ਕਿਆ ਬਾਤ ਹੈ ਜੀ, ਕਿਆ ਬਾਤ ਹੈ। ਜਿਉਂਦੇ ਰਹੋ, ਜਿਉਂਦੇ ਰਹੋ, ਵਸਦੇ ਰਹੋ। ਆਹ ਗਾਣਾ ਹਰੇਕ ਗੱਭਰੂ ਤੇ ਮਟਿਆਰ ਦੀ ਰੀਝ ਹੁੰਦੀ ਆ ਵੀ ਬਾਹਰਲੇ ਦੇਸ਼ ਜਾਈਏ, NIR ਅਖਵਾਈਏ। ਹੁਣ ਗੱਭਰੂ ਵਿਆਹ ਕਰਵਾ ਕੇ ਮਟਿਆਰ ਨੂੰ ਬਾਹਰਲੇ ਦੇਸ਼ ਨਾਲ ਲੈ ਜਾਂਦਾ ਹੈ। ਬਾਹਰ ਜਾ ਕੇ ਕੰਮ ਕਰਨਾ ਪੈਂਦਾ ਹੈ। ਇੰਡੀਆ ਨਾਲ ਦੀਆਂ ਮੌਜਾਂ ਨੇ ਵੀ ਇੱਕ ਜੀ ਕਮਾਉਂਦਾ ਤਾਂ 10 ਜਣੇ ਵਿਹਲੇ, ਸਾਰਿਆਂ ਨੂੰ ਕੰਮ ਕਰਨਾ ਪੈਂਦਾ ਹੈ। ਆਪਾਂ ਨੂੰ ਲੱਗਦਾ ਹੈ ਇੱਥੇ ਬੈਠਿਆਂ ਨੂੰ ਵੀ ਬੜੇ ਡਾਲਰ ਕਮਾਉਂਦੇ ਆ, ਪਰ ਬਾਹਰ ਹਿੰਮਤ ਨਾਲ ਕਮਾਉਣੇ ਪੈਂਦੇ ਆ। ਗੱਭਰੂ ਆਪਣੇ ਕੰਮ ਤੇ ਟਰੱਕ ਲੈ ਕੇ ਚਲਾ ਜਾਂਦਾ, ਮਟਿਆਰ ਨੂੰ ਆਪਣੇ ਕੰਮ ਤੇ ਲਾਤਾ। ਹੁਣ ਇੱਕ ਦਿਨ ਮਟਿਆਰ ਆਪਣੇ ਮਾਹੀ ਨਾਲ ਗਿਲਾ ਕਰਦੀ ਹੈ, ਥੋੜਾ ਜਿਹਾ ਲੜਦੀ, ਮਿੱਠਾ ਜਿਹਾ ਲੜਦੀ, ਕੀ ਕਹਿੰਦੀ ਤਾਂ ਗੱਭਰੂ ਵਿਚਾਰਾ ਮਜਬੂਰੀ ਦੱਸਦਾ ਏ।
ਵਿਆਹ ਕਰਵਾ ਕੇ ਮੈਨੂੰ ਬਾਹਰ ਲੈ ਕੇ ਆਇਆ, ਹੁਣ ਪਛਤਾਵਾਂ ਕਦੋਂ ਵਿਆਹ ਮੈਂ ਕਰਾਇਆ। ਵਿਆਹ ਕਰਵਾ ਕੇ ਮੈਨੂੰ ਬਾਹਰ ਲੈ ਕੇ ਆਇਆ, ਹੁਣ ਪਛਤਾਵਾਂ ਕਦੋਂ ਵਿਆਹ ਮੈਂ ਕਰਾਇਆ। ਘਰ ਮਹੀਨੇ ਬਾਅਦ ਗੇੜਾ ਮਾਰਦਾ, ਜਿਵੇਂ ਮਹਿਮਾਨ ਆਇਆ ਲੱਗਦਾ। ਜੱਟੀ ਤੇਰੇ ਨਾਲ ਵਿਆਹੀ ਮਿੱਤਰਾ, ਤੂੰ ਟਰਾਲੇ ਨਾਲ ਵਿਆਹ ਲੱਗਦਾ। ਤੇਰੇ ਨਾਲ ਵਿਆਹੀ ਮਿੱਤਰਾ, ਤੂੰ ਟਰਾਲੇ ਨਾਲ ਵਿਆਹਿਆ ਲੱਗਦਾ।
ਉਹ ਪੜ੍ਹ ਲਿਖ ਕੇ ਵੀ ਰੋਜ਼ਗਾਰ ਨਾ ਮਿਲੇ, ਇੰਡੀਆ 'ਚ ਕੀ ਆ ਇੱਥੇ ਬਾਹਰ ਨਾ ਮਿਲੇ। ਆਹ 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 ਓਏ, ਪੜ੍ਹ ਲਿਖ ਕੇ ਵੀ ਰੋਜ਼ਗਾਰ ਨਾ ਮਿਲੇ, ਇੰਡੀਆ 'ਚ ਮਿਲਣਾ ਕੀ ਬਾਹਰ ਨਾ ਮਿਲੇ। ਪੰਜਾਬੀਆਂ ਦਾ ਕੰਮ ਆ ਡਰਾਈਵਰੀ, ਪੰਜਾਬੀਆਂ ਦਾ ਕਿੱਤਾ ਏ ਡਰਾਈਵਰੀ। ਨਹੀਂ ਤੂੰ ਕਿਹੜੀ ਗੱਲੋਂ ਮੁੱਖ ਵੱਟਦੀ, ਟਰਾਲਾ ਤੇ ਤੂੰ ਜੱਟੀਏ, ਹੋ ਦੋਵੇਂ ਜਿੰਦ ਜਾਨ ਜੱਟ ਦੀ। ਟਰਾਲਾ ਤੇ ਤੂੰ ਨਖਰੋ, ਦੋਵੇਂ ਜਿੰਦ ਜਾਨ ਜੱਟ ਦੀ ਓਏ। ਓਏ
ਬਾਹਰਲੇ ਫੁੱਟਾਂ ਦੇ ਤੁਸੀਂ ਹੋ ਗਏ ਹੋ ਸ਼ੌਕੀਨ ਜੀ, ਰੱਖ ਲਈ ਕਲੀਨਰ ਇੱਕ ਗੋਰੀ ਹੁਸੀਨ ਜੀ।
ਦਾਦਾ ਦਰਗੜਦਾ ਦਾਦਾ ਦਰਗੜਦਾ ਦਾਦਾ ਦਰਗੜ।
ਬਾਹਰਲੇ ਫੁੱਟਾਂ ਦੇ ਤੁਸੀਂ ਹੋ ਗਏ ਹੋ ਸ਼ੌਕੀਨ ਜੀ, ਰੱਖ ਲਈ ਕਲੀਨਰ ਇੱਕ ਗੋਰੀ ਹੁਸੀਨ ਜੀ। ਘਰੇ ਜੱਟੀ ਪੈਟਰੋਲ ਵਰਗੀ, ਗੱਲਾਂ ਕੀਦੀਆਂ ਚ ਆਇਆ ਲੱਗਦਾ। ਜੱਟੀ ਤੇਰੇ ਨਾਲ ਵਿਆਹੀ ਮਿੱਤਰਾ, ਤੂੰ ਟਰਾਲੇ ਨਾਲ ਵਿਆਹਿਆ। ਜੱਟੀ ਤੇਰੇ ਨਾਲ ਵਿਆਹੀ ਮਿੱਤਰਾ, ਤੂੰ ਟਰਾਲੇ ਨਾਲ ਵਿਆਹਿਆ ਲੱਗਦਾ।
ਉਹ ਸਾਰਾ ਕੁਕਿੰਗ ਦਾ ਗੱਡੀ ਵਿੱਚ ਰੱਖਿਆ ਸਮਾਨ ਨੀ, ਸਾਰੇ ਹੀ ਡਰਾਈਵਰ ਪਕਾ ਕੇ ਆਪੇ ਖਾਣ ਨੀ, ਪਕਾ ਕੇ ਆਪੇ ਖਾਣ ਨੀ। ਉਹ ਸਾਰਾ ਕੁਕਿੰਗ ਦਾ ਗੱਡੀ ਵਿੱਚ ਰੱਖਿਆ ਸਮਾਨ ਨੀ, ਸਾਰੇ ਹੀ ਡਰਾਈਵਰ ਪਕਾ ਕੇ ਆਪੇ ਖਾਣ ਨੀ, ਪਕਾ ਕੇ ਆਪੇ ਖਾਣ ਨੀ। ਓਏ ਆਟਾ ਗੁੰਨਾ ਜਦੋਂ ਫੋਟੋ ਤੇਰੀ ਵੇਖਦਾ, ਆਟਾ ਗੁੰਨਦਾ ਵੇ ਫੋਟੋ ਤੇਰੀ ਵੇਖਦਾ, ਨੀ ਲੱਗੀ ਡੈਸ਼ਬੋਰਡ ਉੱਤੇ ਹੱਸਦੀ। ਟਰਾਲਾ ਤੇ ਤੂੰ ਜੱਟੀਏ, ਦੋਵੇਂ ਜਿੰਦ ਜਾਨ ਜੱਟ ਦੀ। ਟਰਾਲਾ ਤੇ ਤੂੰ ਨਖਰੋ, ਦੋਵੇਂ ਜਿੰਦ ਜਾਨ ਜੱਟ ਦੀ।
ਭੱਜੀ ਭੱਜੀ ਆਈ ਸੀ ਮੈਂ ਜਾਵਾਂ ਨਾਲ ਬਾਹਰ ਨੂੰ, ਸਾਲ ਬਾਅਦ ਸੱਦ ਲੂੰਗੀ ਪੇਕੇ ਪਰਿਵਾਰ ਨੂੰ।
ਦਾਦਾ ਦਰਕੜਦਾ, ਦਾਦਾ ਦਰਕੜਦਾ, ਦਾਦਾ ਦਰਕੜਦਾ।
ਭੱਜੀ ਭੱਜੀ ਆਈ ਸੀ ਮੈਂ ਜਾਵਾਂ ਨਾਲ ਬਾਹਰ ਨੂੰ, ਸਾਲ ਬਾਅਦ ਸੱਦ ਲੂੰਗੀ ਪੇਕੇ ਪਰਿਵਾਰ ਨੂੰ। ਨਾਲੇ ਘਰ ਅਤੇ ਗੱਡੀ ਦੀਆਂ ਕਿਸ਼ਤਾਂ, ਹੋਰ ਕੁਝ ਨਾ ਕਮਾਇਆ ਲੱਗਦਾ। ਜੱਟੀ ਤੇਰੇ ਨਾਲ ਵਿਆਹੀ ਮਿੱਤਰਾ, ਤੂੰ ਟਰਾਲੇ ਨਾਲ ਵਿਆਹਿਆ। ਜੱਟੀ ਤੇਰੇ ਨਾਲ ਵਿਆਹੀ ਮਿੱਤਰਾ, ਤੂੰ ਟਰਾਲੇ ਨਾਲ ਵਿਆਹਿਆ ਲੱਗਦਾ।
ਪੰਜਾਬ ਬੈਠਿਆਂ ਨੂੰ ਪਤਾ ਕੀ ਆ ਬਾਹਰਲਿਆਂ ਦਾ ਹਾਲ ਨੀ, ਸੈੱਟ ਹੁੰਦਿਆਂ ਨੂੰ ਲੱਗ ਜਾਂਦੇ ਕਈ ਸਾਲ, ਲੱਗ ਜਾਂਦੇ ਕਈ ਸਾਲ। ਪੰਜਾਬ ਬੈਠਿਆਂ ਨੂੰ ਪਤਾ ਕੀ ਆ ਬਾਹਰਲਿਆਂ ਦਾ ਹਾਲ ਨੀ, ਸੈੱਟ ਹੁੰਦਿਆਂ ਨੂੰ ਲੱਗ ਜਾਂਦੇ ਕਈ ਸਾਲ, ਲੱਗ ਜਾਂਦੇ ਕਈ ਸਾਲ ਨੀ। ਉਹ ਤੇਰਾ ਬੱਬੂ ਕੜਿਆਣਾ ਲਾਂਭੇ ਲਾ ਦੂਗਾ ਦਿਨ ਹੁਣ ਜੇ ਤੂੰ ਔਖੇ ਕੱਟਦੀ, ਟਰਾਲਾ ਤੇ ਤੂੰ ਜੱਟੀਏ ਦੋਵੇਂ ਜਿੰਦ ਜਾਨ ਜੱਟ ਦੀ।
ਵੇ ਮੈਂ ਤੇਰੇ ਨਾਲ ਵਿਆਹੀ ਮਿੱਤਰਾ,
ਤੁਸੀਂ ਦੋਵੇਂ ਜਿੰਦ ਜਾਨ ਜੱਟ ਦੀ।
ਜੱਟੀ ਤੇਰੇ ਨਾਲ ਵਿਆਹੀ ਮਿੱਤਰਾ।
ਉਹ ਤੁਸੀਂ ਦੋਵੇਂ ਜਿੰਦ ਜਾਨ, ਤੁਸੀਂ ਦੋਵੇਂ ਜਿੰਦ ਜਾਨ, ਤੁਸੀਂ ਦੋਵੇਂ ਜਿੰਦ ਜਾਨ ਜੱਟ ਦੀ।